ਬਟਾਲਾ ਦੇ ਕਾਦੀਆਂ ਦੀ ਚੁੰਗੀ ਤੇ ਗੋਲੀ ਚੱਲਣ ਦੀ ਵਾਰਦਾਤ ਦਾ ਮਾਮਲਾ ਸਾਹਮਣੇ ਆਇਆ ਹੈ। ਮਿਲੀ ਜਾਣਕਾਰੀ ਅਨੁਸਾਰ ਦੱਸ ਦਈਏ, ਸਕਾਰਪੀਓ ਦੇ ਵਿੱਚ ਅ, ਕਰਨਵੀਰ ਸਿੰਘ ਪੁੱਤਰ ਪ੍ਰੇਮ ਸਿੰਘ ਵਾਸੀ ਪਿੱਖੋਵਾਲ ਥਾਣਾ ਘੁੰਮਣ ਕਲਾਂ ਅਤੇ ਉਸ ਦੀ ਇੱਕ ਰਿਸ਼ਤੇਦਾਰ ਹਰਜੀਤ ਕੌਰ ਵਾਸੀ ਭਗਵਾਨਪੁਰ, ਜੋ ਕਿ ਗੈਂਗਸਟਰ ਜੱਗੂ ਭਗਵਾਨਪੁਰੀਏ ਦੀ ਮਾਤਾ ਦੱਸੀ ਜਾ ਰਹੀ ਹੈ। ਮੌਕੇ ਤੋਂ ਮਿਲੀ ਜਾਣਕਾਰੀ ਅਨੁਸਾਰ ਦੱਸ ਦਈਏ, ਕਰਨਵੀਰ ਸਿੰਘ ਦੀ ਮੌਤ ਹੋ ਗਈ ਹੈ ਤੇ ਜੱਗੂ ਭਗ- ਭਗਵਾਨਪੁਰੀਏ ਦੀ ਮਾਤਾ ਦੀ ਵੀ ਜਿਹੜੀ ਹੈ ਉਹ ਮੌਤ ਹੋਈ ਹੈ। ਤੇ ਉੱਥੇ ਦੱਸ ਦਈਏ ਕਿ ਉਹਨਾਂ ਦੀ ਮਾਤਾ ਜਿਹੜੀ ਹੈ ਕਾਫੀ ਜ਼ਿਆਦਾ ਜ਼ਖਮੀ ਹੋ ਗਈ ਸੀ ਤੇ ਬਟਾਲਾ ਤੋਂ ਅੰਮ੍ਰਿਤਸਰ ਉਹਨਾਂ ਨੂੰ ਰੈਫਰ ਕਰ ਦਿੱਤਾ ਗਿਆ ਸੀ। ਤੇ ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਜਿਹੜੀ ਹੈ ਅ, ਜਾਂਚ ਕੀਤੀ ਜਾ ਰਹੀ ਹੈ। ਤੇ ਉੱਥੇ ਹੀ ਪੁਲਿਸ ਦੇ ਡੀਐਸਪੀ ਸਿਟੀ ਨੇ ਇਹ ਜਾਣਕਾਰੀ ਸਾਂਝੀ ਕੀਤੀ ਹੈ ਕਿ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ ਤੇ ਦੂਸਰੀ ਔਰਤ ਗੰਭੀਰ ਜ਼ਖਮੀ ਦੱਸੀ ਜਾ ਰਹੀ ਹੈ। ਉਸ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ ਹੈ, ਪਰ ਪੁਲਿਸ ਦੇ ਡੀਐਸਪੀ ਨੇ ਇਹ ਪੁਸ਼ਟੀ ਨਹੀਂ ਕੀਤੀ ਹੈ ਕਿ ਇਹ ਗੈਂਗਸਟਰ ਜੱਗੂ ਭਗਵਾਨਪੁਰੀਆ ਦੀ ਮਾਤਾ ਹੈ। ਤੇ ਦੂਸਰੇ ਪਾਸੇ ਸਰਕਾਰੀ ਹਸਪਤਾਲ ਦੇ ਡਾਕਟਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ ਇੱਕ ਨੌਜਵਾਨ ਜਿਹੜਾ ਉਹ ਆਇਆ ਸੀ, ਉਸ ਨੂੰ ਗੋਲੀਆਂ ਲੱਗੀਆਂ ਹੋਈਆਂ ਸੀ, ਜਿਸ ਦਾ ਇਲਾਜ ਜਿਹੜਾ ਇੱਥੇ ਚੱਲ ਰਿਹਾ। ਤੇ ਉੱਥੇ ਉਸਨੇ ਵੀ ਦੱਸਿਆ ਕਿ ਇੱਕ ਔਰਤ ਜਿਹੜੀ ਹੈ ਸਰਕਾਰੀ ਹਸਪਤਾਲ ਪਹੁੰਚੀ ਹੈ, ਜੋ ਕਿ ਗੰਭੀਰ ਰੂਪ ਦੇ ਵਿੱਚ ਜ਼ਖਮੀ ਸੀ, ਜਿਸ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਹੈ। ਤੇ ਉੱਥੇ ਦੱਸ ਦਈਏ ਕਿ ਜੱਗੂ ਭਗਵਾਨਪੁਰੀ ਦੀ ਮਾਤਾ ਦੀ ਜਿਹੜੀ ਹੈ ਮੌਤ ਹੋਣ ਦੀ ਖਬਰ ਵੀ ਸਾਹਮਣੇ ਆਈ।
ਹੁਣੇ ਆਪਾਂ ਨੂੰ ਇਤਲਾਹ ਮਿਲੀ ਹੈ ਪੌਣੇ ਕੁ ਦਸ ਵਜੇ ਕਿ ਕਾਦੀਆਂ ਚੁੰਗੀ ਤੇ ਕੋਈ ਇਨਸੀਡੈਂਟ ਹੋਇਆ ਜਿੱਥੇ ਗੋਲੀਆਂ ਚੱਲੀਆਂ। ਇਮੀਡੀਏਟਲੀ ਉੱਥੇ ਸਾਰਿਆਂ ਨੇ ਆਪਾਂ ਜਿਹੜੇ ਜਿੱਥੇ ਵੀ ਗੋਲੀ ਚੱਲੀ ਹੈ ਉੱਥੋਂ ਲੈ ਕੇ ਸਿਵਲ ਹਸਪਤਾਲ ਆ ਗਿਆ, ਜਿਹ 'ਚ ਇੱਕ ਪਤਾ ਲੱਗਾ ਕਰਨਵੀਰ ਦੀ ਡੈਥ ਹੋ ਗਈ ਆ ਤੇ ਇੱਕ ਲੇਡੀ ਆ, ਉਹਨੂੰ ਇਮੀਡੀਏਟਲੀ, ਉਹਦਾ ਨਾਂ ਤਾਂ ਨਹੀਂ ਮੈਨੂੰ ਅਜੇ ਪਤਾ, ਉਹਨੂੰ ਅ, ਅਮਨਦੀਪ ਦੇ ਰੈਫਰ ਕਰਤਾ। ਬਾਕੀ ਜਿਹੜਾ ਵੀ ਹੁਣ ਕੋਈ ਆਂਦਾ ਉਸ ਟਾਈਮ ਦੇ ਬਿਆਨ।
ਲੇਡੀ ਦਾ ਨਾਮ ਕੀ ਹੈ?
ਲੇਡੀ ਦਾ ਮੈਨੂੰ ਅਜੇ ਨਾਂ ਨਹੀਂ ਪਤਾ।
ਕਹਿੰਦੇ ਕਿ ਜੱਗੂ ਭਗਵਾਨ।
ਨਹੀਂ, ਮੈਂ ਇਹਦੇ ਬਾਰੇ ਨਾ ਹੀ ਮੈਨੂੰ ਪਤਾ, ਕਿਉਂਕਿ ਮੈਂ ਜਸਟ ਅਜੇ ਆਇਆ ਹੀ ਆ। ਮੈਨੂੰ ਇਹ ਪੌਣੇ ਦਸ ਵਜੇ ਮਿਲੀ ਆ ਪੂਰੇ, ਮੈਂ ਦਸਾਂ ਮਿੰਟਾਂ ਦੇ ਵਿੱਚ ਮੈਂ ਇੱਥੇ ਆ ਗਿਆ।
ਕਾਹਦੇ ਤੇ ਸੀ ਔਰ ਕੀ ਹੋਇਆ?
ਉਹ ਸਕਾਰਪੀਓ ਗੱਡੀ ਦੇ ਵਿੱਚ ਹੈ, ਅਜੇ ਕੋਈ ਕਲੀਅਰ ਨਹੀਂ ਹੈ, ਬਾਕੀ ਜੋ ਉਹ ਬਿਆਨ ਲਿਖਾਉਂਦੇ ਉਹ ਆਪਾਂ-
ਇਹ ਫਾਇਰਿੰਗ ਇਨਸੀਡੈਂਟ ਹੋਇਆ ਕਿੱਦਾਂ ਵਾ ਇਹ?
ਇਹ ਤੇ ਸਾਨੂੰ ਇਹਦੇ ਬਾਰੇ ਨਹੀਂ ਪਤਾ ਜੀ। ਅਸੀਂ ਮੌਕੇ ਤੇ ਅਜੇ ਮੌਕੇ ਤੇ ਗਏ ਆ ਕਰਕੇ ਹੁਣ ਸਿਵਲ ਹਸਪੀਟਲ ਆਏ ਆ। ਜਿਹੜੇ ਵੀ ਉਹਦੇ ਜਿਨ੍ਹਾਂ ਦੇ ਹੋਇਆ ਇਨਸੀਡੈਂਟ, ਜਿਹੜਾ ਉਹਦੇ ਫਾਦਰ ਵੀ ਆ ਗਿਆ ਮੁੰਡੇ ਦੇ ਕਰਨਵੀਰ ਤੇ ਜਿਹੜਾ ਜਿਹਦੀ ਡੈਥ ਹੋਈ ਆ, ਜੋ ਕਹਿੰਦੇ ਆ ਫਿਰ ਉਸ ਹਿਸਾਬ ਨਾਲ ਕਾਰਵਾਈ ਕਰਾਂਗੇ। ਜਾਂ ਇਹਦੇ ਬਾਰੇ ਤੇ ਮੈਨੂੰ ਨਹੀਂ ਪਤਾ, ਅਸੀਂ ਵੈਰੀਫਾਈ ਕਰਾਂਗੇ।
ਕਿੰਨੀਆਂ ਮੌਤਾਂ?
ਅਜੇ ਇੱਕ ਇੱਕ ਦੀ ਡੈਥ ਹੋਈ ਹੈ ਤੇ ਇੱਕ ਲੇਡੀ ਦੇ ਕਹਿੰਦੇ ਗੋਲੀਆਂ ਵੱਜੀਆਂ, ਮੈਨੂੰ ਇੰਨਾ ਨਹੀਂ ਪਤਾ। ਬਾਕੀ ਇੱਥੇ ਹਸਪਤਾਲ ਆਏ ਆ, ਪੂਰੀ ਤਹਿਕੀਕਾਤ ਕਰਕੇ ਤੁਹਾਨੂੰ ਦੱਸਦੇ। ਇਹਦੇ ਬਾਰੇ ਨਹੀਂ ਸਾਨੂੰ ਮੈਨੂੰ ਪਤਾ ਜੀ, ਇਹ ਤਾਂ ਅਸੀਂ ਤੁਹਾਨੂੰ ਹੁਣੇ ਦੱਸਦੇ ਹਾਂ ਥੋੜੀ ਦੇਰ ਬਾਅਦ ਜਿਹੜੇ ਉਹ ਬਿਆਨ ਲਿਖਾਉਂਦੇ ਆ। ਠੀਕ ਹੈ ਜੀ।
ਜਿਹੜੇ ਲੇਡੀ ਨੂੰ ਕਿੰਨੀਆਂ ਗੋਲੀਆਂ ਲੱਗੀਆਂ?
ਇਹਦੇ ਬਾਰੇ ਨਹੀਂ ਜੀ ਕਹਿ ਸਕਦੇ, ਕਿਉਂਕਿ ਉਹ ਤੇ ਇਮੀ- ਮੇਰੇ ਆਉਣ ਤੋਂ ਪਹਿਲਾਂ ਤੇ ਸਾਡੇ ਉਹ ਰੈਫਰ ਕਰਤੀ ਹੈ ਡਾਕਟਰਾਂ ਨੇ ਤੇ ਅਮਨਦੀਪ ਹਸਪੀਟਲ।
ਦੱਸਿਆ ਜਾ ਰਿਹਾ ਕਿ
ਉੱਥੇ ਅਸੀਂ ਜਸਟ ਹੁਣੇ ਹੀ ਸਿਟੀ ਜਿਹੜਾ ਐਸਐਚਓ ਸੁਖਜਿੰਦਰ ਸਿੰਘ ਉਹਨੂੰ ਭੇਜਿਆ ਵੀ ਜਾ ਕੇ ਉੱਥੇ ਇਮੀਡੀਏਟਲੀ ਸਾਨੂੰ ਇਨਫੋਰਮੇਸ਼ਨ ਦੇਵੇ ਜਿਹੜੇ ਉੱਥੇ ਦਾਖਲ ਹੁੰਦੇ ਵੀ ਕੀ ਹੋਇਆ, ਕਿੰਨੀਆਂ ਗੋਲੀਆਂ ਵੱਜੀਆਂ।
ਮਿਲੀ ਆ, ਉਹ- ਉਹਦੇ ਤੇ ਕਿੰਨੀਆਂ ਗੋਲੀਆਂ?
ਹਾਂਜੀ।
ਜਿਹੜੀ ਡੈੱਡ ਬੋਡੀ ਮਿਲੀ ਉੱਤੇ ਕਿੰਨੀਆਂ?
ਇਹਦੇ ਬਾਰੇ ਡਾਕਟਰ ਦੱਸਣਗੇ, ਇੰਨਾ ਨਹੀਂ ਪਤਾ, ਉਹਦੀ ਡੈਥ ਹੋ ਚੁੱਕੀ ਹੈ ਜੀ।
ਉਹ ਇੱਥੇ ਪੋਸਟਮਾਰਟਮ ਵਾਸਤੇ ਰੱਖੀ ਗਈ ਹੈ?
ਹਾਂ, ਹੁਣੇ ਡੈੱਡ ਹਾਊਸ ਦੇ ਵਿੱਚ ਭੇਜੀ ਆ, ਮੈਂ ਜਸਟ ਹੁਣੇ ਅਸੀਂ ਆਏ ਆ।
ਜਿਹੜੇ ਜਿਹੜੇ ਇੰਜਰਡ ਨੇ, ਜਿਹੜੀ ਲੇਡੀ?
ਇਹ ਉਹਨੂੰ ਅਸੀਂ ਅਮਨਦੀਪ ਦੇ ਭੇਜਤਾ, ਉੱਥੇ ਐਸਐਚਓ ਸਿਟੀ ਦੀ ਡਿਊਟੀ ਲਾਈ ਆ। ਇਮੀਡੀਏਟਲੀ ਉੱਥੇ ਅਮਨਦੀਪ ਜਾਏਗਾ, ਉੱਥੇ ਜਾ ਕੇ ਪੂਰੇ ਹਾਲਾਤ ਦੱਸਿਆ ਵੀ ਕਿੰਨੀ ਗੋਲੀਆਂ ਵੱਜੀਆਂ, ਕੀ ਇਹਦੇ ਬਾਰੇ ਨਹੀਂ ਮੈਂ, ਇਹਦੇ ਡਾਕਟਰ ਦੱਸਣਗੇ ਜੀ, ਮੈਂ ਤਾਂ ਵੈਸੇ ਕਹਿ ਰਿਹਾ।
ਕੀ ਹਾਲਾਤ ਲੱਗਦੇ
ਅਹ ਇਹ ਦੱਸ ਸਕਦੇ ਹੋ ਕਿ ਅਹ, ਉਹ ਜਿਹੜੀ ਲੇਡੀ ਹੈ, ਦੱਸੀ ਜਾ ਰਹੀ ਹੈ ਕਿ ਜਗਦੀਪ ਸਿੰਘ ਜੱਗੂ ਦੇ ਨਾਲ ਉਹਨਾਂ ਉਹਦੀ ਮਦਰ ਆ?
ਨਹੀਂ, ਇਹਦੇ ਬਾਰੇ ਮੈਨੂੰ ਨਹੀਂ ਪਤਾ ਜੀ, ਮੈਂ ਤਾਂ ਜਸਟ ਅਜੇ ਆਇਆ ਹੀ ਹਾਂ। ਮੈਂ ਤੇ ਹੁਣ ਜਿਹੜੇ ਵੈਰੀਫਾਈ ਕਰਾਂਗੇ, ਜਿਹੜੇ ਉਹ ਬਿਆਨ ਲਿਖਾਉਂਦੇ ਆ। ਕਰਨਵੀਰ ਜਿਹੜਾ ਡੈਥ ਹੋਈ ਆ, ਉਹਦੇ ਫਾਦਰ ਆ ਗਏ, ਉਹ ਪੰਜਾਬ ਪੁਲਿਸ ਦੇ ਵਿੱਚ ਹੀ ਐਸਆਈ ਆ, ਉਹ ਆ ਗਏ ਆ। ਹੁਣ ਜੋ ਬਿਆਨ ਲਿਖਾਣਗੇ, ਮੈਂ ਤਾਂ ਉਹਦੇ ਬਾਰੇ ਹੀ ਆਪਾਂ ਜੋ
ਕਿੱਥੇ ਡਿਊਟੀ ਹੈ ਜੀ ਇਹਨਾਂ ਦੀ ਕਰਮਵੀਰ ਦੇ ਫਾਦਰ ਦੀ?
ਉਹ ਕਹਿ ਰਿਹਾ ਕਿ ਅੰਮ੍ਰਿਤਸਰ, ਵੈਸੇ ਤਾਂ ਉਹ ਤਾਂ ਇਹਲੇ ਬੜੇ ਉਹ ਹੈ, ਕੀ ਕਹਿੰਦੇ, ਇੱਕ ਬੱਚਾ ਮਰਿਆ ਹੁੰਦਾ ਉਹਦੇ ਵਿੱਚ ਉਹ ਹੈ।
ਭਾਵ
ਉਹਨੇ ਇਮੀਡੀਏਟਲੀ ਦੱਸਿਆ ਕਿ ਮੇਰੀ ਤੇ ਮੈਂ ਤਾਂ ਹੁਣੇ ਆਇਆ ਜੀ ਤੇ ਮੇਰੇ ਬੱਚੇ ਦੀ ਡੈਥ ਹੋ ਗਈ ਹੈ, ਮੈਂ ਹੈ ਪੰਜਾਬ ਪੁਲਿਸ ਦੇ ਐਸਆਈ ਆ।
ਕਿੰਨੀ ਕੁ ਉਮਰ ਹੈ ਜੀ ਬੱਚੇ ਦੀ ਜਿਹਦੀ ਡੈਥ ਹੋਈ?
ਬੱਚੇ ਦੀ ਕਾਦੀਆਂ ਚੁੰਗੀ ਦੱਸਿਆ ਜੇ, ਮੈਂ ਮੌਕੇ ਤੇ ਚੱਲਾਂ।
ਇਹ ਕਿੱਥੇ ਕਰਕੇ ਗੋਲੀ ਚੱਲੀ ਜੀ ਵੈਸੇ? ਕਿੰਨਾ ਕੁ ਭੀੜ ਭਾੜ ਵਾਲਾ ਇਲਾਕਾ ਵਾ?
ਇਹ ਤਾਂ ਜਿਹੜਾ ਜਿਹੜਾ ਟਾਈਮ ਹੈ, ਭੀੜ ਭੱਕਾ ਨਹੀਂ, ਮਤਲਬ ਦਸ ਪੌਣੇ ਕੁ ਦਸ, ਸਾਢੇ ਨੌ ਦੇ ਵਿੱਚ ਗੱਲ ਆ, ਉਹਲੇ ਤੇ ਲਗਭਗ ਉਹਲੇ ਨਹੀਂ ਹੁੰਦਾ।
ਮਰਨ ਵਾਲੇ ਦੀ ਉਮਰ ਕਿੰਨੀ ਹੈ?
ਉਹਦੀ ਉਹਦੇ ਫਾਦਰ ਨੇ ਜੋ ਮੈਨੂੰ ਜਨਰਲੀ ਦੱਸਿਆ, ਇਹੋ ਹੀ ਤੀਹ ਪੈਂਤੀ ਸਾਲ ਦੀ, ਐਗਜ਼ੈਕਟ ਮੈਨੂੰ ਨਹੀਂ ਪਤਾ।
ਧੰਨਵਾਦ।
ਡਾਕਟਰ ਸੁਖਰਾਜ ਸਿੰਘ।
ਕੀ ਮਸਲਾ ਆਇਆ ਤੇ ਕੀ ਕੀ ਹੋਇਆ ਜੀ?
ਸਰ, ਇਹ ਪੇਸ਼ੈਂਟ ਹੈ ਮੇਰੇ ਕੋਲ ਨੌਂ ਪੱਚੀ ਦੇ ਟਾਈਮ ਤੇ ਆਏ ਆ ਤੇ ਇਹ ਪੇਸ਼ੈਂਟ ਗਨ ਸ਼ਾਟ ਇੰਜਰੀ ਦਾ ਹੈਗਾ, ਪੇਸ਼ੈਂਟ ਸੀਰੀਅਸ ਹੈ ਕਾਫੀ ਤੇ ਇਹਨਾਂ ਦੇ ਦੋ ਤਿੰਨ ਗਨ ਸ਼ਾਟ ਦੀਆਂ ਇੰਜਰੀਜ਼ ਹੈਗੀਆਂ।
ਹਾਂਜੀ।
ਇੱਕ ਲਿਪਸ ਤੇ ਆ, ਫੇਸ ਤੇ ਆ, ਇੱਕ ਛਾਤੀ ਤੇ ਲੱਗੀ ਆ ਲੈਫਟ ਸਾਈਡ ਦੇ ਲਾਗੇ, ਦੋ ਪੇਟ ਦੇ ਲਾਗੇ ਇੰਜਰੀਜ਼ ਲੱਗੀਆਂ ਗਨ ਸ਼ਾਟਸ ਦੀਆਂ।
ਇਹ ਲੇਡੀ ਦੀ ਉਮਰ ਕਿੰਨੀ ਹੈ, ਨਾਂ ਕੀ ਉਹਨਾਂ ਦਾ?
ਇਹਨਾਂ ਦੀ ਇਹਨਾਂ ਦਾ ਨਾਮ ਹੈਗਾ ਹਰਜੀਤ ਕੌਰ, ਏਜ ਐਜ ਪਰ ਕਾਰਡ ਜਿਹੜੀ ਇੱਥੇ ਲਿਖੀ ਹੈ ਬਾਵਨ ਇਅਰਸ ਦੇ ਅਬਾਊਟ ਹੈਗੇ ਆ।
ਹਾਂ, ਕੀ ਹਾਲਾਤ ਨੇ ਇਹਨਾਂ ਦੇ?
ਹਾਂਜੀ। ਹਾਲਾਤ ਮਾਤਾ ਜੀ ਦੇ ਸੀਰੀਅਸ ਹੈ ਹਾਲਾਤ, ਮਤਲਬ ਸ- ਇਹਨਾਂ ਦੀ ਇੰਜਰੀ ਕਾਫੀ ਜ਼ਿਆਦਾ ਹੈਗੀ ਆ ਤੇ ਬਲੀਡਿੰਗ ਕਾਫੀ ਹੋ ਚੁੱਕੀ ਹੈ। ਹਾਂਜੀ।
ਜਿਹੜਾ ਮਰਿਆ ਕੀ ਲੱਗਦਾ ਜਿਹੜੀ ਅਹ, ਗੋਲੀ ਲੱਗੀ ਆ, ਕਿੰਨੀ ਕੁ ਦੇਰ ਬਾਅਦ ਤੁਹਾਡੇ ਕੋਲ ਆਏ ਹੋ ਸਕਦੀ ਹੈ?
ਮੈਨੂੰ ਇੱਦਾਂ ਜੋ ਲੱਗਦਾ ਕਿ ਲਾਗੇ ਹੀ ਹੋਈ ਹੈ ਘਟਨਾ, ਲਾਗੇ ਦੀ ਹੈ, ਸਿਵਲ ਹਸਪੀਟਲ ਦੇ ਲਾਗੇ ਦੀ ਘਟਨਾ। ਇਹ ਵਿਦਇਨ ਪੰਜ ਟੂ ਦਸ ਮਿੰਟ ਦੇ ਵਿੱਚ ਆ ਚੁੱਕੇ ਸਾਡੇ ਕੋਲ।
ਮਰਨ ਵਾਲੇ ਦੀ ਡੈਡ ਬੋਡੀ ਵੀ ਆਈ ਕੋਈ?
ਹਾਂਜੀ, ਇੱਕ ਡੈੱਡ ਬੋਡੀ ਵੀ ਆਈ ਹੈ ਸਾਡੇ ਕੋਲ। ਉਹਦਾ ਨਾਮ ਹੈਗਾ ਸਾਡੇ ਕੋਲ ਆਪਣਾ ਕਰਨਵੀਰ ਸਿੰਘ। ਕਰਨਵੀਰ ਸਿੰਘ ਹੈ, ਤੀਹ ਸਾਲ ਉਮਰ ਹੈ ਇਹਨਾਂ ਦੀ।
ਜਿਹੜਾ ਇਹਦੀ ਇਹਦਾ ਪਿੰਡ ਕੀ ਹੈ ਜੀ?
ਭਿੱਖੋ ਵਾਲੀ।
ਭਿਖਾਰੀਵਾਲ, ਪਿੱਖੋ ਵਾਲੀ, ਪਿੱਖੋ ਵਾਲੀ।
ਨਹੀਂ, ਭਿਖਾਰੀ ਵਾਲੀ, ਭਿੱਖੋ ਵਾਲੀ, ਭਿੱਖੋ ਵਾਲੀ।
ਤੇ ਅਹ, ਜਿਹੜੀ ਲੇਡੀ ਉਹਦਾ ਉਹਦਾ ਪਿੰਡ ਦਾ ਨਾਮ ਕੀ ਹੈ?
ਭਗਵਾਨ।
ਲੇਡੀ ਦਾ ਨਾਮ ਭਗਵਾਨਪੁਰ, ਪਿੰਡ ਦਾ ਨਾਮ ਭਗਵਾਨਪੁਰ।
ਭਗਵਾਨ।
ਹਾਂਜੀ।
ਇਹ ਅਹ, ਜਿਹੜੇ ਗਨ ਸ਼ਾਟ ਆਇਆ ਤੁਹਾਡੇ ਕੋਲ, ਡੈਥ ਆਈ ਆ, ਉਹਦੇ ਕਿੰਨੀਆਂ ਗੋਲੀਆਂ ਲੱਗੀਆਂ ਲੇਡੀ ਦੀ?
ਇਹਨਾਂ ਦੇ ਤੇ ਜਿਹੜੇ ਜਿਨ੍ਹਾਂ ਦੀ ਡੈਥ ਹੋਈ ਹੈ, ਇਹਨਾਂ ਦਾ ਨਾਮ ਕਰਨਵੀਰ ਸਿੰਘ ਹੈ। ਇਹਨਾਂ ਦੇ ਤਿੰਨ ਮੇਨ ਜਿਹੜੀਆਂ ਗਨ ਸ਼ਾਟ ਇੰਜਰੀਜ਼ ਹੈਗੀਆਂ, ਇੱਕ ਇਹਨਾਂ ਦੇ ਫੇਸ ਤੇ ਹੈ ਗਨ ਸ਼ਾਟ ਮੇਨ, ਉਸ ਤੋਂ ਬਾਅਦ ਇਹਨਾਂ ਦੇ ਰਾਈਟ ਆਰਮ ਤੇ ਹੈਗੀ ਆ, ਇੱਕ ਪੇਟ ਦੇ ਸੱਜੇ ਪਾਸੇ ਹੈਗੀ ਆ। ਇਹ ਤੋਂ ਇਲਾਵਾ ਛੋਟੀ ਜਿਹੜੀਆਂ ਛੋਟੀਆਂ ਵੀ ਹੈਗੀਆਂ ਇਹਨਾਂ ਦੀਆਂ ਇੰਜਰੀਜ਼, ਜੈਸੇ ਮਤਲਬ ਸ਼ਰੇ ਟਾਈਪ ਹੁੰਦੀਆਂ, ਉਹ ਵੀ ਇਹਨਾਂ ਦੇ ਇੱਕ ਮੱਥੇ ਤੇ ਆ, ਦੋ ਪੇਟ ਤੇ ਅਲੱਗ ਹੈਗੀਆਂ।
ਜਿਹੜੀ ਲੇਡੀ ਜ਼ਖਮੀ ਉਹਦੇ ਕਿੰਨੀਆਂ ਕਹਿੰਦੇ?
ਉਹਨਾਂ ਦੇ ਚਾਰ ਮੇਨ ਇੰਜਰੀਜ਼ ਆ ਜਿਹੜੀਆਂ ਨੋਟ ਕੀਤੀਆਂ ਗਈਆਂ, ਮੈਂ ਇਸ ਵੇਲੇ ਨੋਟ ਕਰ ਲਈਆਂ। ਚਾਰ ਇੰਜਰੀਜ਼ ਮੇਨ ਨੇ ਉਹਨਾਂ ਦੇ।
ਕਿਹੜੀ ਕਿਹੜੀ ਜੀ?
ਇੱਕ ਫੇਸ ਤੇ ਆ ਉਹਨਾਂ ਦੇ, ਇੱਕ ਛਾਤੀ ਦੇ ਖੱਬੇ ਪਾਸੇ, ਦੋ ਪੇਟ ਦੇ ਸੱਜੇ ਪਾਸੇ ਆ।
ਕੀ ਹਾਲਾਤ ਲੱਗਦੇ?
ਹਾਲਾਤ ਮਾਤਾ ਜੀ ਦੇ ਸੀਰੀਅਸ ਆ, ਦੱਸਿਆ ਤੁਹਾਨੂੰ ਪਹਿਲਾਂ ਵੀ ਮੈਂ, ਇਹ ਸੀਰੀਅਸ ਹੈ। ਜਿਹੜਾ ਦੂਸਰਾ ਉਹਦੀ ਤੇ ਡੈਥ ਹੋ ਚੁੱਕੀ ਹੈ, ਉਹ ਸਾਡੇ ਕੋਲ ਬਰੋਡ ਡੈਡ ਹੀ ਆਇਆ ਸਾਡੇ ਕੋਲ। ਹਾਂਜੀ।
ਹੁਣ ਮੈਂ ਪੰਜ।
ਹਾਂਜੀ।